ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਤੁਸੀਂ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ, ਵਧੀਆ। ਤੇ ਅੱਜ ਆਪਾਂ ਲੱਗੇ ਹਾਂ ਬਣਾਉਣ। ਦੀਦੀ ਹੋਣੀ ਆਏ ਹੋਏ ਨੇ, ਮੰਮੀ ਆ ਰਹੇ। ਪਿਆਜ਼ ਮੰਮੀ ਨੇ ਲਏ ਚੀਰ।
ਤਿਆਰੀ ਕਰ ਲਈ ਆਪਾਂ ਨੇ।
ਦਾਣੇ ਛੋਲਿਆਂ ਦੇ ਭਿਉਂਤੇ ਹੋਏ ਸੀਗੇ।
ਇਹ ਰਾਤ ਦੇ ਭਿਉਂਤੇ ਹੋਏ ਨੇ ਆਪਣੇ। ਹੁਣ ਆਪਾਂ ਨੇ ਪਾਣੀ ਕੱਢ ਕੇ ਧੋ ਲਏ ਚੰਗੀ ਤਰ੍ਹਾਂ। ਹੁਣ ਇਹਨਾਂ ਨੂੰ ਬਾਹਰ ਧਰਦੇ ਹਾਂ ਚੁੱਲ੍ਹੇ ਤੇ ਉਬਲਣੇ। ਦੇਖਿਓ ਸਾਰੇ ਨਾਲ ਦੀ ਨਾਲ ਕੀ ਬਣ ਰਿਹਾ।
ਪਿਆਜ਼ ਆਪਾਂ ਨੇ ਹੁਣ ਮਸਾਲਾ ਕਰ ਲੈਣਾ ਤਿਆਰ। ਪਿਆਜ਼ ਕਰਦੇ ਹਾਂ ਪਹਿਲਾਂ ਆਪਾਂ।
ਲਓ ਵੀ, ਹੁਣ ਆਪਾਂ ਧਰਦੇ ਹਾਂ ਛੋਲੇ ਰਿੱਝਣੇ। ਅੱਗ ਜਾਲ ਲਈ ਅੰਦਰ। ਇੱਕ ਪਾਵਾਂਗੇ ਆਪਾਂ ਤੇਜ ਪੱਤਾ, ਦੋ ਲੌਂਗ, ਦੋ ਇਲਾਇਚੀਆਂ ਪਾ ਦਾਂਗੇ ਛੋਟੀਆਂ। ਚਮਚਾ ਨਿੰਬੂ ਦਾ ਪਾ ਦਾਂਗੇ। ਉੱਚੀ ਬਥੇਰਾ ਹੋਊਗਾ ਚਮਚਾ ਮਾੜਾ ਜਿਹਾ ਹੋਰ ਪਾ ਦਾਂਗੇ। ਹੁਣ ਛੋਲੇ ਤਾਂ ਭਿਉਂਤੇ ਹੋਏ ਰਾਤ ਦੇ ਛੇਤੀ ਉਬਲ ਜਾਣੇ ਨੇ। ਉਹ ਤਾਂ ਵਿੱਚ ਫੁੱਟੇ ਵੀ ਪਏ ਨੇ।
ਐਂ ਤਾਂ ਸੌਫਟ ਨੇ।
ਲੈ ਮਾੜੇ ਜਿਹੇ,
ਹੂੰ, ਹੁਣ ਤਾਂ ਸੌਫਟ ਹੋ ਗਏ।
ਇੰਨਾ ਕੁ ਤਾਂ ਬਈ ਖਾਧਾ ਵੀ ਨੀ ਜਾਂਦਾ, ਘੁਲ ਵੀ ਜਾਂਦੇ ਨੇ।
ਹੂੰ।
ਇੱਕ ਮਾੜੇ ਜਿਹੇ ਹੋਰ ਲੱਗੇ ਲੈਣ ਦਾ ਇੱਕ ਵਾਲੀ
ਮਾੜੇ ਜਿਹੇ ਲੱਗੂ ਫੇਰ।
ਲੱਗੇ ਰਹਿਣ ਦਿੰਦੇ ਆ ਜੀ। ਛੋਲੇ ਆਪਣੇ ਉਬਲ ਗਏ, ਹੁਣ ਕੱਢ ਕੇ ਇਹਨਾਂ ਨੂੰ ਲਾਉਂਦੇ ਹਾਂ ਤੜਕਾ। ਹਰਮਨ ਤਾਂ ਨਹਾਉਣ ਲੱਗ ਗਿਆ।
ਹੂੰ।
ਉਹਨੇ ਕਹਿਣਾ ਮੈਂ ਆ ਕੇ ਖਾਊਂ। ਇਹ ਆਟਾ ਇਹਨਾਂ ਦਾ ਨਾ ਫਿਰ ਫਰਿੱਜ 'ਚ ਰੱਖਿਆ ਉਹ ਹੁਣ ਦੇਖੀ ਜਾਊ ਜਿਵੇਂ ਹੋਊ। ਹੁਣ
ਆਟਾ ਤਾਂ ਗੁੰਨਤਾ?
ਗੁੰਨਣਾ ਹੁਣ ਆਹ ਤੜਕਾ ਲਾ ਕੇ ਗੁੰਨ ਦੂੰ ਆਟਾ ਤਾਂ।
ਆਟਾ ਪਹਿਲਾਂ ਗੁੰਨਣਾ ਸੀ।
ਇੱਕ ਜਾਣਾ ਜਾਨੂੰ ਬਥੇਰਾ ਅੱਧਾ ਘੰਟਾ ਲੰਘ ਜਾਣਾ ਸਬਜ਼ੀ ਰਿੱਝਦੀ ਨੂੰ।
ਅੱਛਾ।
ਹੂੰ।
ਲਓ ਜੀ, ਪਤੀਲਾ ਆਪਣਾ ਸੁੱਕ ਗਿਆ, ਹੁਣ ਪਾਵਾਂਗੇ ਤੇਲ। ਬੀਬੀ ਜਦ ਸੀਗੀ ਹੈ ਨਾ, ਜਦ ਰਸੂਲ ਨੇ ਦੇਖਿਆ ਤਾਂ ਗਰਮ। ਪਹਿਲਾਂ ਪਾਵਾਂਗੇ ਹਿੰਗ। ਹੋ ਗਿਆ ਨਾ ਗਰਮ?
ਹੂੰ।
ਇੱਕ ਤੇਜ ਪੱਤਾ ਪਾ ਦਾਂਗੇ, ਖੜੇ ਮਸਾਲੇ, ਲੌਂਗ, ਵਿੱਚ ਪਾਈ, ਇੱਕ ਇਲਾਇਚੀ ਪਾ ਦਾਂਗੇ। ਪਾਵਾਂਗੇ ਪਿਆਜ਼ ਲਸਣ ਜਿਹੜਾ ਕਰਿਆ ਹੋਇਆ ਆਪਣਾ ਲਾਲ। ਜੀਰਾ ਪਾ ਦਾਂਗੇ ਪਹਿਲਾਂ, ਬਾਕੀ ਦੇ ਮਸਾਲੇ ਫਿਰ। ਚੱਲ ਇਹਨੂੰ ਬਸ ਕਰ। ਨੂਣ ਨਾਲ ਫਿਰ ਪਿਆਜ਼ ਛੇਤੀ ਭੁੱਜ ਜਾਂਦੇ ਨੇ। ਇੱਕ ਚਮਚਾ ਉੱਧਰ ਪਾਇਆ ਹੋਇਆ ਸੀ।
ਅੱਜ ਤਾਂ ਹਜੇ ਦੋ ਹੀ ਪਏ ਨੇ।
ਹੂੰ, ਦਿਨ ਚ ਨਹੀਂ ਸੌਂਦੇ ਅੱਜ। ਫਿਰ ਦਮ ਪਾਉਣਗੇ। ਬਣਦੀ ਹੈ ਰੋਟੀ।
ਲਓ ਜੀ, ਮਸਾਲਾ ਭੁੱਜ ਗਿਆ। ਲੂਣ, ਜੀਰਾ ਸਾਰਾ ਕੁਛ ਪਾਇਆ ਹੋਇਆ, ਖੜੇ ਮਸਾਲੇ। ਹੁਣ ਪਾਵਾਂਗੇ ਹਲਦੀ ਔਰ ਮਿਰਚਾਂ। ਮਸਾਲਾ ਹੁਣ ਤਾਂ ਬਥੇਰਾ ਲਾਲ ਗਿਆ।
ਹੂੰ
ਦੇਖ ਤਾਂ ਹੋ ਗਿਆ ਐਨ ਦਰਦਰਾ ਜਿਹਾ
ਹੂੰ।
ਹੋ ਗਿਆ, ਐਨ ਲਾਲ ਜਿਹਾ।
ਮੈਂ ਸੋਚਦੀ ਹਾਂ ਡੱਬਾ ਹੁਣ ਉੱਥੋਂ ਕੱਢ ਕੇ ਨਾ ਰੱਖਦਾ ਫਰਿੱਜ 'ਚ।
ਹਾਂ।
ਹਾਂ ਹਾਂ
ਬਾਬਾ ਆਇਆ ਸੀ ਪਾਣੀ ਨੂੰ, ਫਿਰ ਮੈਂ ਪਾ ਕੇ ਦਿੱਤਾ। ਮੈਂ ਕਿਹਾ ਪੀ ਲੈਣ ਤਾਂ ਗਲਾਸ ਚੱਕ ਦੇ ਦੇ। ਮੈਂ ਕਿਹਾ ਫਿਰ ਹੁਣ ਫਰਿੱਜ ਖੋਲ੍ਹ।
ਹਾਂ ਹਾਂ ਕਰ ਦੇਗਾ।
ਪੁੱਛਿਆ ਕੀ ਲੈ ਕੇ ਆਈ? ਪਾ ਲੈਣੇ ਦੇਖੀ ਤੂੰ।
ਮੈਦਾ ਲਿਆ ਮੰਮੀ ਨੇ ਛਾਣ,
ਹਾਂ, ਹੁਣ ਇੰਨੀ ਕੁ ਵਿੱਚ ਰਲਾਵਾਂਗੇ ਸੂਜੀ,
ਸੂਜੀ ਪਾਉਣਗੇ।
ਇੱਕ ਚਮਚਾ ਨੂਣ ਦਾ।
ਮੈਂ ਮਾਂਜ ਲੈਣੇ ਨੇ, ਬਸ ਪਾਣੀ ਪਾ ਕੇ ਰੱਖ ਦੋ।
ਇੰਨੀ ਕੁ ਪਾਵਾਂਗੇ ਆਪਾਂ ਖੰਡ ਵਿੱਚ ਥੋੜੀ।
ਥੋੜੀ ਜਿਹੀ ਖੰਡ ਪਾਤੀ,
ਮਾੜਾ ਜਿਹਾ ਦੇਸੀ ਘਿਓ ਪਾ ਲਈਏ ਕਿ ਤੇਲ ਹੀ ਪਾਈਏ?
ਜੋ ਮਰਜ਼ੀ ਪਾ ਦੇਸੀ ਘਿਓ ਵੀ ਵਧੀਆ ਰਹਿੰਦਾ ਮੰਮੀ।
ਥੋੜਾ ਜਿਹਾ ਪਾਉਣਗੇ ਮੰਮੀ ਹੁਣ ਦੇਸੀ ਘਿਓ। ਜੇ ਨਾ ਊਂ ਆਵਾਜ਼ ਘੱਟ ਆ ਉਹਨੂੰ ਅਸੀਸ ਨੂੰ ਤਾਂ ਉਹਨੇ ਦੇਖੀ ਜਾਣਾ। ਜੇ ਉਹਦੇ ਸਾਹਮਣੇ ਕਹਿ ਦੋ ਵੀ ਆਵਾਜ਼ ਘੱਟ ਕਰ ਦੋ ਜਾਂ ਉਹਨੂੰ ਦੇਖ ਲਵੇ ਹਨਾ ਵੀ ਆਵਾਜ਼ ਘਟਾਤੀ, ਫਿਰ ਰੌਲਾ ਪਾ ਲੂ, ਫਿਰ ਕਹੂਗੀ ਆਵਾਜ਼ ਕਰੋ, ਆਵਾਜ਼ ਕਰੋ,
ਹੂੰ। ਹਾਂ।
ਨੋ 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 ਨੋ,
ਨੋ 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 ਨੋ।
ਬਹੁਤ ਉਂਗਲੀ ਚੱਲਦੀ ਹੈ।
ਤਾਂ ਨਹੀਂ ਉੱਠ ਖੜੀ।
ਵੀਡੀਓ ਬਣਦੀ ਹੈ। ਹਾਂ, ਉੱਠ ਖੜੀ।
ਬੋਲਦੇ ਨੇ। ਉਤਰਿਆ ਆਊ ਅੱਜ ਤਾਂ ਆਪੇ ਹਰਤੇਜ ਕਰਕੇ ਉਤਰਿਆ।
ਨਾ ਹਰਮਨ।
ਉਹਨਾਂ ਨਾਲ ਨਹੀਂ ਆਉਂਦੀ।
ਬਥੇਰਾ ਹੋਊਗਾ ਦਹੀਂ ਕੋ ਹੋਰ ਪਾਵਾਂ ਥੋੜਾ ਜਿਹਾ?
ਦੇਖ ਲਓ।
ਜਿਹੜਾ ਕੱਲ੍ਹ ਵਾਲਾ, ਆਹ ਕੱਲ੍ਹ ਵਾਲਾ, ਪਰਸੋਂ ਵਾਲਾ ਪਤੀਲੀ 'ਚ ਥੋੜਾ ਜਿਹਾ ਹੋਰ ਦੇ ਦੇ।
ਹਾਂ, ਅੱਜ ਵਾਲੇ ਚੋਂ ਪਾ ਲਓ।
ਨਹੀਂ, ਖੱਟਾ ਜ਼ਿਆਦਾ ਉਹ ਹੁੰਦਾ।
ਆ ਜਾ ਦੀਦੀ, ਆ ਜਾ। ਪੂਰੀ ਰਹਿਣ ਦੇ, ਤੂੰ ਨਾ ਪਿੱਛੇ ਆ।
ਦਹੀਂ ਲਿਆ ਪਾ ਮੰਮਾ ਨੇ। ਹੁਣ ਗੁੰਨਣਗੇ ਆਟਾ ਮੰਮੀ। ਇਹਦਾ ਬਹੁਤ ਰੌਲਾ ਪਾਉਂਦੀ ਆ ਸਵੇਰੇ ਉੱਠ ਕੇ ਵੀ ਕੋਈ ਹੋਰ ਨਾ ਚੱਕਣ ਆਵੇ, ਮੈਨੂੰ ਬਾਹਰ ਨਿਕਲ ਕੇ ਖੜ ਜਾਂਦੀ ਆ, ਮੈਨੂੰ ਕਹੋ ਤੂੰ ਹੀ ਆ। ਇੰਨਾ ਚੀਂਗ ਚੰਗਿਆੜਾ ਫਿਰ ਪਾਉਂਦੀ ਆ ਜੇ ਇਹ ਚਲੇ ਜਾਂਦੇ ਨੇ। ਵੀ ਦੱਸ ਇਹ ਕੀ ਜਿੱਦ ਹੋਈ। ਦੇਖੀ ਉਹ ਗੇਟ ਦੇ ਮੂਹਰੇ ਆ ਕੇ ਮੰਮੀ ਬਾਹਰੋਂ ਨਾਲ ਹੋਣਗੇ, ਜਿਹੜਾ ਕੋਈ ਅੰਦਰ ਹੋਊ ਉਹਨੂੰ ਕਹੂ ਵੀ ਤੁਸੀਂ ਅੰਦਰੋਂ ਗੇਟ ਖੋਲੋ, ਬਾਹਰਲੇ ਨੇ ਨਹੀਂ ਖੋਲਣਾ।
ਮਾੜਾ ਜਿਹਾ ਹੁਣ ਲਾਵਾਂਗੇ ਘਿਓ।
ਆਟਾ ਗੁੰਨ ਰਹੇ ਨੇ ਮੰਮੀ।
ਮੈਂ ਇੱਕ ਹੋਰ ਪਟਕਾ ਦਿੰਦੀ ਆ, ਖੜ ਜਾ ਜਣੇ ਆ ਦੁੱਧ ਪੀਓ ਆਪਣਾ। ਕਿਹੜਾ ਦੁੱਧ ਲੈਣਾ ਤੁਸੀਂ? ਹਾਂ, ਇਹ ਵੀ ਦੇ ਲਾ, ਮੈਂ ਚਾਹ ਪੀ ਠੀਕ ਹੈ, ਬਹਿ ਜਾ, ਪਹਿਲਾਂ ਮੈਂ ਫੜਾਉਣੀ ਆ। ਭਾਈ ਅੱਜ ਦਾ ਕੱਪ ਬਦਲ ਗਿਆ।
ਗੁੰਨਿਆ ਗਿਆ ਮੰਮਾ?
ਹਾਂ, ਬਸ ਹੁਣ ਜੇ ਘਿਓ ਲਾ ਕੇ ਰੱਖ ਦਾਂਗੇ,
ਅੱਛਾ,
ਇਹ ਮਾਰ ਲਊ।
ਫਿਰ ਇੱਕ ਵਾਰੀ ਹੋਰ।
ਮੈਂ ਦਾਲ ਹਿਲਾਇਆ ਵਾ ਹੁਣ।
ਹੁਣ ਤੂੰ ਹਿਲਾ ਕੇ ਅੱਗ ਜਾ।
ਜਿਵੇਂ ਕਿ ਤੁਸੀਂ ਦੇਖਿਆ ਹੀ ਆ, ਦਾਲ ਆਪਣੀ ਰਿੱਝ ਰਹੀ ਆ। ਉਹਨੇ ਉਹਦੇ ਬੂਟ ਪਾ ਲਏ ਤੇਗ ਦੇ, ਉਹ ਕਹੇ ਵੀ ਉਹੀ ਪਾਉਣੇ ਨੇ, ਉਹਨੂੰ ਦੂਈਆਂ ਜੁੱਤੀਆਂ ਸਾਰੀਆਂ ਕੱਢ ਕੱਢ ਦੇਤੀਆਂ।
ਅੱਛੇ ਆ।
ਮਸਾਂ ਮੈਂ ਕਿਹਾ ਤੈਨੂੰ ਚੀਜ਼ੀ ਦਊਂਗੀ, ਮਸਾਂ ਸੈਂਡਲ ਪਵਾਏ ਨੇ ਅਸੀਂ ਅਸੀਂ ਉੱਥੇ ਹੀ ਰੌਲਾ ਪਾ ਲਿਆ ਉਹਨਾਂ ਨੇ ਤਾਂ ਆਪਦਾ ਹੀ।
ਬਸ ਬਾਕੀ ਆ ਕੇ ਬਹਿ ਗਿਆ, ਕਹਿੰਦਾ ਹੋਊਗਾ ਅੱਜ ਤਾਂ ਨਾ ਨਹੀਂ ਲੈਂਦੇ।
ਰੋਟੀ ਦਾ ਹੁਣ ਲੱਗ ਗਏ ਨੇ ਮੰਮੀ ਬਣਾਉਣ।
ਉਹ ਛੋਟਾ ਭਟੂਰਾ ਬੱਚੇ ਨੂੰ ਬਣਾਇਆ।
ਆ ਉਧਰ ਦੇਖ ਲਓ ਕਿਵੇਂ ਐਨਕਾਂ ਲਾ ਲਾ ਕੇ ਸੈਂਡਲਾਂ ਬੂਟਾਂ ਪਿੱਛੇ ਰੌਲਾ ਪਾ ਪਾ ਕੇ ਨਿਕਲੇ ਨੇ।
ਤਿਆਰ ਹੋ ਹੋ ਕੇ ਨਿਕਲਦੇ ਨੇ ਬਾਹਰ।
ਪਿੱਛੇ ਰਿਓ, ਪਤੀਲਾ ਗਰਮ ਆ।
ਹੋਰ ਨਹੀਂ ਵਧੂਗਾ ਮੰਮੀ?
ਦਾਦੀ ਜੀ। ਪਿੱਛੇ ਪਿੱਛੇ ਪਤੀਲਾ ਗਰਮ ਆ।
ਉਹ ਪਰੇ ਹੋ ਜਾ, ਤੇਲ ਗਰਮ ਆ। ਤੇਲ ਵੀ ਗਰਮ ਆ ਪੁੱਤ। ਲੈ ਲਓ ਦੀਦੀ ਪੀੜੀ।
ਕੋਈ ਨਾ, ਬਹਿ ਜਾ ਤੂੰ,
ਕੋਈ ਨਹੀਂ, ਕੋਈ ਨਹੀਂ।
ਬਹਿ ਜਾ ਤੂੰ, ਬਹਿ ਕੇ ਬਣਾ ਲਾ।
ਕੀ ਲੈਣਾ? ਆਓ ਦੇਖੋ, ਉਹਦੇ ਚੀਜ਼ੀ ਬਣਦੀ।
ਹਾਂ,
ਹੂੰ
ਖਾਓਗੇ?
ਤੁਸੀਂ ਇੱਕ ਜਣੀ ਕੱਢਿਓ, ਮੈਂ ਵਧਾਇਆ ਕਰੂੰਗੀ ਤਾਂ ਪੱਕਣੇ ਨੇ ਆਪਣੇ ਇਹ।
ਮੈਂ ਮੈਂ ਕਰ ਰਹੀ ਹਾਂ।
ਹਾਂ, ਤੂੰ ਇੱਥੇ ਤੂੰ ਇੱਥੇ ਕਨੂੰ ਬਹਿ ਜੀ, ਇੱਧਰ ਨੂੰ ਬਹਿ ਕੇ ਕੱਢੀ ਜਾਈਂ।
ਕਿੱਧਰ ਬੈਠਾ?
ਹਰਜੀਤ ਬਾਪੂ ਨੂੰ ਦੇ ਦਿੰਦੀ ਆ, ਫਿਰ ਕਹਿੰਦਾ ਹੋਊ ਅੱਜ ਤਾਂ।
ਇੱਥੇ ਬਹਿ ਕੇ ਕਰ ਲਾ।
ਹੂੰ, ਇਹ ਤੇ ਬੈ ਕੇ ਕੱਟ।
ਹਾਂ, ਕੱਢ
ਇਹ ਕੀ ਕਰਨੀ ਆ ਪੁੱਤ? ਤੂੰ ਇੱਥੇ ਰੱਖ ਦੇ।
ਤੋੜਨਾ ਨਹੀਂ ਬਿੰਦੇ, ਪਤੀਲਾ ਤੱਤਾ, ਇੱਧਰ ਨੂੰ ਕਰ ਲੈ ਕੁਰਸੀ, ਪੈਰ ਨਾ ਲਾ ਲਈ ਸਾਰਾ।
ਆ ਇੱਥੇ ਮਾਊ ਫਿਰਦਾ।
ਜਵਾਕ।
ਮੈਂ ਤੁਸਕ ਅੰਦਰੇ ਭੁੱਲੇ ਹੈ ਨਾ, ਸਬਜ਼ੀ ਕੱਢ ਕੇ ਲੈ ਜਾਵਾਂ।
ਹੂੰ
ਲੈ ਫੜਾ, ਫੜਾ ਦੇ ਡੱਬੀ ਮੈਨੂੰ। ਖਰਾਬ ਕਰ ਦੇਣੀ ਆ ਤੁਸੀਂ ਨਵੀਂ ਓ।
ਗਰਮ ਪਤੀਲਾ।
ਬਸ ਇਹ ਤਾਂ ਫੁੱਲ ਜਾਣਾ। ਹਾਏ ਹਾਏ, ਇੱਕ ਮਿੰਟ, ਹਾਏ, ਕੀ ਹੋ ਗਿਆ ਇਹ? ਮੈਂ ਤਾਂ ਪਾਣੀ ਮੈਨੂੰ ਲਾਉਂਦੀ ਘਿਓ ਗਰਮ।
ਪਾਪਾ ਗਏ ਨੇ ਅੱਜ।
ਪਾਪਾ ਦੀਦੀ ਦੇ ਪਾਪਾ
ਤੂੰ ਕਿੱਧਰ ਲੈ ਕੇ ਆਏਂਗਾ ਪੀੜੀ ਹੁਣ?
ਦਾਦੀ ਵੀ।
ਦਾਦੀ ਪਰੇ ਕਿੱਥੇ ਹੋ ਜੋ ਆਪਦੇ ਟੂਟੇ ਵਾਟੇ ਕਰੀ ਆ। ਉਧਰ ਖੇਡ ਲੋ ਜਾ ਕੇ ਉੱਥੇ। ਮੰਮੀ ਐਨ ਵਧਾ ਦਿਓ ਖਾਸਾ ਸਾਰਾ। ਫੁੱਲ ਜਵੇ ਬਸ ਹੁਣ।
ਉਹਦੇ ਚਿੰਬੜ ਗਈ ਭਾਂਡਿਆਂ ਨੂੰ।
ਅਸੀਂ ਸੁਣਾ ਪੁੱਤ ਮੇਰੇ। ਮੈਂ ਕਿਹਾ ਉਹਨਾਂ ਦੇ ਬਸ ਬਣ ਗਏ ਮੰਨ ਨਾ।
ਹਾਂ ਹਾਂ, ਚਾਰ ਹੀ ਰਹਿ ਗਏ ਆਪਾਂ ਬਸ।
ਹੂੰ
ਆ ਵੀ ਵਧੀਆ ਫੁੱਲ ਗਏ।
ਹੂੰ
ਮਿੰਟੋ ਸਕਿੰਟ ਹੀ ਬਣ ਗਏ ਵੈਸੇ।
ਜਦ ਬਣਨ ਵਾਲੀ ਹੁੰਦੀ ਹੈ ਚੀਜ਼, ਫਿਰ ਫਟਾਫਟ ਫੁੱਲਦੀ ਹੁੰਦੀ ਆ।
ਹੂੰ।
ਹੂੰ ਥੱਲੇ ਅੱਗ ਸੀਗੀ, ਸੇਕ ਬਹੁਤ ਸੀ।
ਸੇਕ ਸੀ ਨਾ ਦਾਲ ਦਾ ਬਹੁਤ।
ਚਲੋ ਚਲੋ, ਅੰਦਰ ਚੱਲ ਕੇ ਪੀਂਦੇ ਆ ਪਾਣੀ ਪੂਣੀ ਸਭ ਕੁਛ।
ਅੰਦਰ ਚਲੋ,
ਚਲੋ ਰੋਟੀਆਂ ਖਾਈਏ।
ਅੰਦਰ ਦਊ ਮਾਣੀ।
ਅੱਜ ਤਾਂ ਹੁਣ ਪਹਿਲਾਂ ਖਾ ਲਓ ਗਰਮ ਗਰਮ, ਮਗਰੋਂ ਨਹਾ ਲਾਂਗੇ ਦਮ ਲੈ ਲੈ ਕੇ।
ਹੂੰ
ਹੈਂ,
ਦਾਦੀ ਵੀ ਖਾ ਲੂ, ਕੋਈ ਨਾ, ਤੂੰ ਖਾ ਲਾ।
ਖਾ ਲੂੰਗੀ ਮੈਂ ਵੀ।
ਟੇਸਟੀ ਆ।
ਕਿਹਨੇ ਪਾਈ ਇਹ ਚੀਜ਼ੀ?
ਬੱਚਾ ਪਾਰਟੀ ਤਾਂ ਸਾਡੀ ਖਾਂਦੀ ਆ, ਕਿਉਂਕਿ ਇਹਨਾਂ ਨੇ ਇਕੱਲੇ ਹੀ ਖਾਣੇ ਨੇ ਦਾਲ ਸਬਜ਼ੀ ਦਾ, ਤਾਂ ਇਹਨਾਂ ਨੇ ਡੋਲ ਢਲਈਏ ਹੀ ਕਰਨਾ, ਬਸ ਨਾਲ ਖਾ ਲੈਣਗੇ। ਖਾ ਲਓ ਆਦੇ, ਮੈਂ ਤਾਂ ਖਾਣੀ ਆ।
ਕੀ ਕਹਿੰਦਾ ਹੈ?
ਨਾਨੀ ਨੇ ਭਾਈ
ਕੀ ਕਹਿੰਦਾ ਇਹ?
ਕਹਿੰਦਾ ਮੰਮਾ ਨੇ ਭਾਈ।
ਹਾਂ, ਮੰਮਾ ਨੇ ਪਾਈ। ਹਾਂ।
ਠੀਕ ਸਵਾਦ ਆ, ਟੇਸਟੀ ਆ।
ਹਾਂਜੀ ਹਾਂਜੀ, ਜੰਮੀ ਆ।
ਮਿਰਚ ਤਾਂ ਹੈਗੀ ਵੀ ਨਹੀਂ ਤੁਹਾਨੂੰ,
ਹਾਂ,
ਮਿਰਚ ਥੋੜੀ ਪਾਈ ਆ ਇਹਨਾਂ 'ਚ।
ਇਹਦਾ ਰੋਟੀ ਆ ਹਜੇ।
ਹੂੰ
ਆ ਤੇਰਾ ਭਟੂਰਾ ਬਣਾਇਆ ਸੀਗਾ ਤੇਰੀ ਨਾਨੀ ਦਾਦੀ ਨੇ। ਆ ਦੇਖ ਇੱਧਰ, ਆ ਦੇਖ ਤੇ ਆ ਤੇਰੇ ਵਾਸਤੇ ਬਣਾਇਆ ਸੀ ਭਟੂਰਾ।
ਦੇ ਦੇ।
ਦੇ ਦੇ
ਲੈ ਲੈ, ਖਾ ਲਾ ਆਪਣਾ।
ਦੇ ਦੇ ਕਹਿੰਦੇ ਦੇ
ਕੋਠੇ ਤੇ ਚੜ੍ਹਦਾ ਨਹੀਂ ਮੈਂ ਫਿਰ ਗੱਲ।
ਤੂੰ ਖਾ ਲਾ।
ਪ੍ਰਾਹੁਣਾ ਤਾਂ ਗਿਆ ਹੋਇਆ ਬਾਹਰ ਗਾਗੋ ਦਾ, ਸੱਸ ਸਾਰੇ ਨਾਲ ਵੀ ਬਣਾਉਂਦੀ ਅੱਡ ਆ।
ਦੰਦੀ ਨਾ ਵੱਡੇ ਦੰਦੀ।
ਅੱਛਾ ਅੱਛਾ, ਵੀਡੀਓ ਬਣਦੀ।
ਹੂੰ
ਹੱਥ ਸੋਹਣਾ ਮੈਂ
ਮਾੜੀ ਦੰਨੀ ਆ ਅੰਦਰ ਜਾ ਕੇ। ਲੈ ਫੜ, ਖਾ ਲਾ। ਵੀਰ ਜੀ ਕਹਿੰਦਾ ਮੈਂ ਨਹੀਂ ਖਾਣਾ ਇਹ, ਮੈਂ ਆਪਦਾ ਖਾਊਂ। ਲਿਆ, ਮੈਂ ਉੱਤੇ ਤੇ ਪਾ ਦਿੰਨੀ ਆ। ਅੰਦਰ ਚੱਲਦੇ ਆ ਬਸ, ਸਾਰੇ ਸਮਾਪਤ ਹੋ ਗਿਆ ਕੰਮ। ਕੀ ਨਾ ਗੁੱਤ ਕਿਉਂ ਖੋਲੀ ਆ? ਅੱਜ ਫੁੱਲ ਚੁਗਣ ਗਏ ਨੇ ਉਹ।
ਹਾਂ ਹਾਂ, ਅੱਜ ਫੁੱਲ ਚੁਗੇ ਹੋਣੇ, ਅੱਜ ਐਤਵਾਰ ਹੈ।
ਕਿਹਦੇ?
ਹੂੰ
ਸਮਾਰਾਂ ਦੇ ਜਾਣਦੇ ਸਤਵੰਤੀ ਦੀ ਜਿਹੜੀ ਉਹਦੀ ਸੱਸ ਮਰ ਗਈ।
ਹਾਂ ਹਾਂ ਹਾਂ। ਅੱਛਾ।
ਆਲੇ ਦੇ ਲੈ ਨਾ, ਵਧੀਆ ਲੱਗਦੀ ਆ ਉਹ, ਨੂਣ ਪਾਇਆ ਹੋਇਆ ਨਾ ਵਿੱਚ। ਉਹ ਵੀ ਤਾਂ ਇੱਥੇ ਵੀ ਤਾਂ ਇਹਨਾਂ ਨੇ ਰੋਟੀ ਦੇ ਲਾ ਉਹਦੇ ਕੱਲ ਅੱਧੀ ਅੱਧੀ ਇਹਨੇ ਤਾਂ ਸੀਸ ਨੇ ਤਾਂ ਆਪਣੇ ਰੁੱਖੀ ਉਹ ਖਾਧੀ ਆ ਬਸ, ਦਾਲ ਸਬਜ਼ੀ ਤੋਂ ਬਗੈਰ।
ਮਹਿਮਾਨ ਵੀ ਪਹਿਲਾਂ ਇੱਕ ਨਹੀਂ ਖਾਂਦਾ ਹੁੰਦਾ ਸੀ ਰੋਟੀ, ਫਿਰ ਉਹ ਦਹੀਂ ਨਾਲ ਖਾਣ ਲੱਗ ਗਿਆ ਉਹਨੂੰ।
ਹਾਂ, ਇਹ ਵੀ ਇਹ ਇੱਕਣੇ ਉਹਨੂੰ ਰੁੱਖੀ ਉਹ ਖਾਂਦੀ ਹੁੰਦੀ ਆ ਇਹ।
ਹੁਣ ਉਹ ਪਨੀਰ ਨਾਲ ਖਾ ਲੈਂਦਾ, ਤਰੀ ਜੀ ਪਨੀਰ ਦੀ ਨਾਲ।
ਹੂੰ, ਜਾਣੀ ਇਹਨੂੰ ਲੱਗਦੀ ਵਧੀਆ ਹੁੰਦੀ ਆ ਉਹ। ਆਦੇ ਹੁਣ ਆ ਵੀ ਖਾ ਲਈ।
ਦੇਖ ਲਾ, ਉਹਨੇ ਟੂਟੀ ਖੋਲ ਲਈ।
ਇਹ ਤਾਂ ਕਣੇ ਖੋਲਦੀ ਹੈ ਤਾਂ ਪੂਰਾ ਟਾਈਮ ਜਦ ਅਸੀਂ ਉਰੇ ਹੁੰਨੇ ਆ ਨਾ, ਫਿਰ ਚੰਗੀ ਟੂਟੀ ਦਾ ਪਾਣੀ ਚਲਾਉਂਦੀ ਆ।
ਟੈਂਕੀ ਖਾਲੀ ਕਰ ਦਿੰਦੀ ਆ ਬਾਜੀ ਫਿਰ, ਇੰਨਾ ਡੋਲਦੀ ਆ ਬਾਲਟੀਆਂ ਭਰ ਭਰ ਵਿਹੜੇ 'ਚ।
ਕਈ ਵਾਰ ਤਾਂ ਦੈਂ ਦੈਂ ਭਰ ਭਰ ਕੇ, ਜੇ ਕਹਿ ਦੋ ਬੂਟਿਆਂ 'ਚ ਪਾ ਦੋ, ਦੇਖੀ ਬੂਟੇ ਸੁੱਕੇ ਪਏ ਹੋਣਗੇ, ਪਾਉਂਦੀ ਨੀ, ਕਹਿੰਦੀ ਆ ਨਾ, ਉੱਥੇ ਹੀ ਡੋਲੀ ਜਾਊ।
ਹਾਂ ਬਾਜੀ ਫਿਰ ਆਪੇ ਪਾਈ ਜਾਓ।
ਬਾਜੀ ਵਾਰ ਆਪਦੀ ਮਰਜ਼ੀ ਆਇਆ ਆਪ ਪਾ ਲੈਣੇ।
ਗਿੱਲਿਆਂ ਚ ਆਪੇ ਡੁੱਲੀ ਜਾਂਦੀ ਹੋਣੀ ਆ, ਗਿੱਲੇ ਹੁੰਦੇ
ਹਾਂ।
ਹਾਂ ਹਾਂ,
ਹੋਣਗੇ, ਐਂ ਕਰਦਾ ਜਵਾਕ।
ਹੂੰ, ਬਾਲਟੀ ਭਰ ਲੂ, ਉੱਥੇ ਫਰਸ਼ ਤੇ ਹੀ ਪੂਰੀ ਡੋਲ ਦੂਗੀ।
ਮੇਰੇ ਥੈਲਾ ਕੱਲ ਬਾਲਟੀ 'ਚ ਸੁੱਕਾ ਹੀ ਰੱਖਿਆ ਹੋਇਆ ਸੀ ਆਟੇ ਵਾਲਾ ਹਨਾ, ਮੈਂ ਕਿਹਾ ਫੇਰ ਧੋ ਦੂੰਗੀ। ਆਪ ਨਾ ਉਹ 'ਚ ਪਾਣੀ ਪਾ ਕੇ ਉਰੇ ਲਿਆ ਕੇ ਇੱਥੇ ਕੱਢ ਕੱਢ ਆਏ ਮੇਰੇ ਚੁੱਲ੍ਹੇ ਤੇ ਰੋਟੀਆਂ ਦੇ ਛਿੱਟੇ ਦਿੱਤੇ, ਫਿਰ ਲਿਜਾ ਕੇ ਤਾਰ ਤੇ ਸੁੱਕਣਾ ਪਤਾ। ਹਾਂ, ਹਜੇ ਧੋਣਾ ਦੁਬਾਰੇ, ਉੱਥੇ ਟੰਗਦਾ ਗਿਆ।
ਚਲੋ ਭਾਈ, ਕੱਢ ਦੋ ਆਪ।
ਚਲੋ ਹੋ ਗਿਆ ਸਮਾਪਤ, ਲੈ ਚੱਲੀ ਅੰਦਰ।
ਲਿਆ ਢੱਕਣ ਕਰ ਦੋ ਬਈ। ਦੇਖੀ ਪਿੱਛੇ ਸੋਫੇ ਤੇ ਲੱਗੂ।
ਬੈਠੇ ਗੱਡੀ ਦੇਖੋ, ਉਹ ਬੈਠੀ ਮੈਡਮ ਦੇਖ ਲਓ ਕਿਵੇਂ ਆ, ਇੱਕ ਪਾਸੇ ਨੂੰ ਲੱਤਾਂ ਕਰਕੇ, ਦੋਏ ਪਾਸੇ ਨੂੰ ਕਰਕੇ ਬੈਠ ਜਾ।
ਆਏਂ ਚਲਾਓ ਇੱਧਰ, ਇੱਧਰ ਚਲਾ ਲਓ, ਆਏਂ ਸਿੱਧਾ ਚਲੇ, ਸਿੱਧਾ ਜਾਓ।
ਇਹ ਕੀ ਸਕੂਟਰੀ ਆ?
ਅਗਲੇ ਨੇ ਆਪਦੀ ਸਕੂਟਰੀ ਬਣਾਈ ਹੋਈ ਆ, ਸਕੂਟਰੀ ਆ ਮੇਰੀ, ਸਕੂਟਰੀ ਆ ਕਹਿੰਦੀ।
ਹਾਂ, ਸਕੂਟਰੀ ਆ ਕਹਿੰਦੇ।
ਬਿੰਦੇ ਹੁਣ ਇਹਨੂੰ ਐ ਪਤਾ ਲੱਗ ਗਿਆ ਮੇਰੀ ਮੰਮੀ ਸਕੂਟਰੀ ਚਲਾਉਣ ਲੱਗ ਗਈ ਹੈ ਨਾ।
ਖੜ ਜਾ, ਮੈਂ ਦਿੰਨਾ ਇਹ ਜੋ
ਹਰਮਨ ਲੱਗੇ ਹੁਣ ਖਾਣ।
ਇੰਦਾ ਰੁੱਖਿਓ ਖਾ ਲੈਂਦੇ ਰੋਟੀ ਉਧਰ ਦੇ ਉੱਤੇ ਬਣੇ।
ਇਹਨੇ ਉੱਥੇ ਵੀ ਰੁੱਖੀ ਉਹ ਖਾਧੀ ਆ ਪਹਿਲਾਂ ਵੀ, ਸਵੇਰੇ ਵੀ ਰੁੱਖੀ ਉਹ ਖਾਧੀ ਆ ਇਹਨਾਂ ਨੇ ਤਾਂ।
ਇਹਨਾਂ ਨੇ ਤਾਂ ਦੋਵਾਂ ਨੇ ਰੁੱਖੀ ਉਹ ਖਾਧੀ ਆ।
ਮੈਂ ਹਜੇ ਕਹਿੰਦੀ ਤੀ ਵੀ ਚੱਲ ਥੋੜਾ ਜਿਹਾ ਉਹਦੇ ਨਾਲ ਕੜਾਹ ਜੀ ਨਾਲ ਖਾ ਲੈਣ।
ਭਟੂਰੇ ਤਾਂ ਵਧੀਆ ਬਣੇ ਲੱਗਦੇ ਆ।
ਹਾਂ, ਵਧੀਆ ਬਣੇ ਨੇ।
ਲੈ ਹਾਂ, ਕੜਾਹ ਪਿਆ ਹਨਾ, ਚਾਹ ਨਾਲ ਖਾਵਾਂਗੇ, ਬਾਕੀ ਭਟੂਰਾ ਹੋਰ।
ਹੂੰ, ਪਿਆ ਪਿਆ। ਮੰਮਾ ਭੁੱਖ ਲੱਗੀ ਆ ਤੇ ਖਾ ਲਾ। ਆਹ ਦੇਖੋ, ਖਾਓ ਮਾਮੂ ਨਾਲ, ਭੁੱਖ ਲੱਗੀ ਆ।
ਤਾਂ ਖਾ ਲਓ, ਆ ਜਾਓ।
ਬੁਰਕੀ ਦੇ ਦੇ ਹਰਮਨ। ਹਰਮਨ ਨੇ ਕਹਿਣਾ ਮੇਰੀ ਰੋਟੀ ਖਰਾਬ ਕਰ ਲਈ।
ਨਹੀਂ, ਕੋਈ ਨਹੀਂ,
ਖਾ ਲੈ।
ਖਾ ਲੈ ਵੀ ਨੇ।
ਹੂੰ ਹੂੰ।
ਹੂੰ, ਤੱਤੇ ਕਿੱਤੇ ਆ
ਤੱਤੀ ਕਿੱਥੋਂ ਆ? ਤੱਤੀ ਕਿੱਥੋਂ ਆ?
ਫਿਰ? ਹੂੰ, ਯੈਸ,
ਹੂੰ,
ਇਹ ਨਹੀਂ ਖੋਲਣਾ ਹੈਗਾ।
ਖਾਣਾ ਖਾਣੀ।
ਇਹ ਥੋੜੀ ਖਾਣਾ।